ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰਦੀ ਬਹੁਤ ਜ਼ਿਆਦਾ ਵਧੀ ਹੈ ਤੇ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਮਸਲਾ ਹੈ ਵੀ ਮੱਝਾਂ ਦੁੱਧੋਂ ਭੱਜ ਜਾਂਦੀਆਂ ਜਾਂ ਡੰਗ ਭੰਨਣਾ ਸ਼ੁਰੂ ਕਰ ਦਿੰਦੀਆਂ। ਸੋ ਉੱਥੇ ਕੀ ਹੈ, ਦੁੱਧ ਦਾ ਟੀਕਾ ਲਾਉਣਾ ਸ਼ੁਰੂ ਕਰ ਦਿੰਦੇ ਆ ਲੋਕੀ, ਹਨਾ। ਦੁੱਧ ਦਾ ਟੀਕਾ, OXYTOCIN ਦਾ ਟੀਕਾ ਜਿਹੜਾ ਹੈਗਾ, OXYTOCIN ਦੇ ਟੀਕੇ ਬਾਰੇ ਬਹੁਤ ਸਾਰਾ ਜਿਹੜਾ ਕੂੜ ਪ੍ਰਚਾਰ ਹੈ ਬੜੇ ਸਾਲਾਂ ਤੋਂ ਕੀਤਾ ਜਾ ਰਿਹਾ ਹੈ। ਕੁਝ ਵਿਗਿਆਨਕ ਸੱਚ ਹੈ, ਮੈਂ ਤੁਹਾਨੂੰ ਦੱਸੂੰਗਾ OXYTOCIN ਬਾਰੇ। ਪਹਿਲੀ ਗੱਲ ਇਹ ਹੈ, OXYTOCIN ਦਾ ਟੀਕਾ ਦੁੱਧ ਉਤਰਨ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਦੂਜੀ ਗੱਲ ਇਹ ਹੈ, ਜਿੰਨਾ ਕੁ OXYTOCIN ਟੀਕੇ ਰਾਹੀਂ ਜਾਂਦਾ ਹੈ, ਮੰਨ ਲਓ ਅਸੀਂ ਟੀਕਾ ਲਾਤਾ, ਜੇ ਅਸੀਂ ਟੀਕਾ ਨਹੀਂ ਲਾਉਂਦੇ ਜਾਂ ਲਾਉਣ ਦੀ ਲੋੜ ਨਹੀਂ ਪੈਂਦੀ, ਜੇ ਮੱਝ ਆਪਣੇ ਆਪ ਦੁੱਧ ਦੇ ਰਹੀ ਹੁੰਦੀ, ਗਾਂ ਆਪਣੇ ਆਪ ਦੁੱਧ ਦੇ ਰਹੀ ਹੁੰਦੀ, ਈਵਨ ਬੰਦਿਆਂ ਦੇ ਵਿੱਚ ਵੀ ਜਦੋਂ ਦੁੱਧ ਉਤਰਦਾ, ਮਾਂ ਆਪਣੇ ਬੱਚੇ ਨੂੰ ਦੁੱਧ ਪਿਆਉਂਦੀ ਹੈ, ਉਦੋਂ ਵੀ OXYTOCIN ਦੀ ਜਿਹੜੀ ਹੈਗੀ ਰਿਲੀਜ਼ ਹੁੰਦਾ, OXYTOCIN ਨਿਕਲਦਾ। ਔਰ ਉਹ OXYTOCIN ਦੀ ਮਾਤਰਾ ਟੀਕੇ ਤੋਂ ਕਿਤੇ ਜ਼ਿਆਦਾ ਹੁੰਦੀ ਹੈ ਜਿੰਨਾ ਅਸੀਂ ਟੀਕੇ ਰਾਹੀਂ ਦਿੰਦੇ ਹਾਂ। ਦੂਜੀ ਗੱਲ ਦੇਖੋ, ਜੇ ਇੱਕ ਦਿਨ ਦਾ ਬੱਚਾ ਜਿਹੜਾ ਦੁੱਧ ਪੀ ਰਿਹਾ, ਜੇ ਉਹਦੇ ਵਿੱਚ OXYTOCIN ਨਿਕਲ ਰਿਹਾ, ਜਾ ਰਿਹਾ, ਤਾਂ ਇਹ ਪੱਕੀ ਗੱਲ ਹੈ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਇਹ ਜ਼ਰੂਰਤ ਹੈ ਮਤਲਬ ਕਿ ਸਾਡੀ। ਹੋਇਆ ਕਿ ਬਹੁਤ ਸਾਰੇ ਮੈਂ ਦੇਖਿਆ, ਬਹੁਤ ਸਾਰੇ ਕਈ ਵਾਰੀ ਕਈ ਵਿਭਾਗ ਵੀ ਇਹ ਕਹਿ ਦਿੰਦੇ ਆ ਜੀ ਟੀਕੇ ਵਾਲਾ ਦੁੱਧ ਨਹੀਂ ਪੀਣਾ। ਦੁੱਧ ਟੀਕਾ ਭਾਵੇਂ ਅਸੀਂ ਬਾਹਰੋਂ ਲਾਈਏ, ਭਾਵੇਂ ਅੰਦਰੂਨੀ ਕੁਦਰਤੀ ਤੌਰ ਤੇ ਨਿਕਲੇ, ਗੱਲ ਇੱਕੋ ਹੀ ਹੈ। ਇਸ ਕਰਕੇ ਟੀਕਾ ਲਾਉਣ ਤੋਂ ਨਾ ਡਰੋ, ਟੀਕਾ ਲਾਉਣ ਨਾਲ ਕੁਝ ਨਹੀਂ ਹੁੰਦਾ ਹੈਗਾ, ਇਹ ਕੂੜ ਪ੍ਰਚਾਰ ਹੈ, ਬਿਲਕੁਲ ਝੂਠ ਹੈ ਇਹ। ਦੂਜੀ ਗੱਲ ਇਹ ਹੈ, ਜਿਹੜਾ OXYTOCIN ਹੈ, ਇਹਦੀ ਜਿਹੜੀ ਹਾਫ ਲਾਈਫ ਹੁੰਦੀ ਹੈ, ਇਹਦੀ ਟੋਟਲ ਜਿਹੜਾ ਸਮਾਂ ਹੁੰਦਾ ਜਿਹੜਾ ਇਹ ਦੁੱਧ ਦੇ ਵਿੱਚ ਰਹਿੰਦਾ ਹੈ, ਉਹ ਵੱਧ ਤੋਂ ਵੱਧ 5 ਮਿੰਟ ਹੈ। 5 ਮਿੰਟ ਤੋਂ ਵੱਧ, ਇਸੇ ਕਰਕੇ ਅਸੀਂ ਕਹਿੰਦੇ ਵੀ ਚੁਆਈ 5 ਮਿੰਟ 'ਚ ਕਰ ਲੈਣੀ ਚਾਹੀਦੀ, ਕਿਉਂਕਿ ਇਹਦਾ ਅਸਰ ਹੀ 5 ਮਿੰਟ ਰਹਿੰਦਾ ਹੈਗਾ। 5 ਮਿੰਟ ਬਾਅਦ ਇਹ ਦੁੱਧ 'ਚ ਵੀ ਆ ਗਿਆ ਤੇ ਦੁੱਧ ਦੇ ਵਿੱਚ ਵੀ ਇਹਦੀ 5-7 ਮਿੰਟ ਤੋਂ ਵੱਧ ਇਹਦੀ ਲਾਈਫ ਨਹੀਂ ਹੈਗੀ। ਤੀਜੀ ਗੱਲ, ਦੁੱਧ ਅਸੀਂ ਉਬਾਲ ਲਿਆ, ਇਹ ਖਤਮ ਹੋ ਜਾਂਦਾ। ਉਦੋਂ ਪਹਿਲਾਂ ਵੀ ਕਾਫੀ ਮਾਤਰਾ 'ਚ ਆਮ ਤੌਰ ਤੇ ਆਪਣੇ ਆਪ ਖਤਮ ਹੋ ਜਾਂਦਾ, ਪਰ ਦੁੱਧ ਉਬਾਲਣਾ ਬਿਲਕੁਲ ਖਤਮ ਹੋ ਜਾਂਦਾ ਹੈ। ਮੰਨ ਲਓ ਅਸੀਂ ਕੱਚਾ ਦੁੱਧ ਵੀ ਪੀ ਲਿਆ, ਸਾਡੇ ਸਰੀਰ ਦੇ ਵਿੱਚ OXYTOCIN ਨੂੰ ਆਪਣਾ ਕੰਮ ਕਰਨ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ, ਕੋਈ ਰਿਸੈਪਟਰ ਨਹੀਂ ਹੈਗੀ। ਸਿਰਫ ਪਸ਼ੂ ਦੇ ਸੂਣ ਤੋਂ ਕੁਝ ਘੰਟੇ ਪਹਿਲਾਂ OXYTOCIN ਦੇ ਰਿਸੈਪਟਰ ਬਣਦੇ ਆ। ਜਦੋਂ ਪ੍ਰੋਜੈਸਟਰੋਨ ਜਿਹੜਾ ਹੈਗਾ ਈਸਟ੍ਰੋਜਨ ਦੇ ਵਿੱਚ ਕਨਵਰਟ ਹੁੰਦਾ, ਉਦੋਂ ਇਹਦੇ ਕੁਝ ਰਿਸੈਪਟਰ ਬਣਦੇ ਕੁਝ ਘੰਟਿਆਂ ਵਾਸਤੇ, ਜਿਹੜਾ ਕਿ ਬੱਚੇਦਾਨੀ ਦੀ ਮੂਵਮੈਂਟ ਵਾਸਤੇ, ਬੱਚੇ ਨੂੰ ਬਾਹਰ ਨਿਕਲਣ ਵਾਸਤੇ, ਬੱਚਾ ਬਾਹਰ ਆਉਣ ਵਾਸਤੇ ਉਹ ਜਿਹੜਾ ਧੱਕਾ ਲੱਗਦਾ ਉਹਦੇ ਜ਼ਰੂਰੀ ਹੈ। ਉਦੋਂ ਅਸੀਂ OXYTOCIN ਦੇ ਟੀਕੇ ਵੀ ਲਾਉਣੇ, ਕਈ ਵਾਰ 10-10 15-15 ਟੀਕੇ ਲਾਉਣੇ। ਸੋ ਕੀ ਹੈ ਵੀ ਇਹ ਟੀਕਾ ਦੇਖੋ ਠੀਕ ਹੈ, ਮਤਲਬ ਕਿ ਆਪਾਂ ਇਹ ਨਹੀਂ ਕਹਿੰਦੇ ਵੀ ਲਾਓ ਜੀ ਕੋਈ ਚੱਕਰ ਵਾਲੀ ਗੱਲ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਪਰ ਜਿਹੜਾ ਕੂੜ ਪ੍ਰਚਾਰ ਉਹ ਤੋਂ ਬਚ ਕੇ ਰਹੋ। ਹੱਲ ਕੀ ਹੈ? ਦੇਖੋ, ਟੀਕੇ ਤੋਂ ਬਚਿਆ ਜਾ ਸਕਦਾ ਜੇ ਤੁਸੀਂ ਪਸ਼ੂ ਦੀ ਖੁਰਾਕ ਸਹੀ ਰੱਖੋ, ਊਰਜਾ ਸਹੀ ਰੱਖੋ, ਗੁੜ ਸ਼ੱਕਰ ਦਿੰਦੇ ਰਹੋ। ਕੱਟੜੂ ਬਛਰੂ ਦਾ ਧਿਆਨ ਰੱਖਣਾ ਜ਼ਰੂਰੀ ਹੈ, ਕਿਉਂਕਿ ਮੱਝਾਂ 'ਚ ਜਦੋਂ ਮੱਝਾਂ ਤੇ ਦੇਸੀ ਗਾਵਾਂ 'ਚ ਇਹ ਹੇਰਵਾ ਬਹੁਤ ਜਲਦੀ ਕਰ ਜਾਂਦੇ। ਜੇ ਕੱਟੂ ਬੱਛੂ ਮਰ ਜੇ ਨਾ, ਤਾਂ ਇਹ ਦੁੱਧ ਨਹੀਂ ਲਾਉਂਦੀਆਂ ਹੈਗੀਆਂ। ਉਹਦੇ ਵਾਸਤੇ ਹੋਮਪੈਥਿਕ ਦਵਾਈਆਂ ਹੈਗੀਆਂ, ਜਿਵੇਂ ਮੈਂ ਗੱਲ ਕੀਤੀ ਹੈ, ਜਿਵੇਂ ਲੈਕਟੋਮੂਡ ਆਉਂਦੀ ਹੈ। ਇੱਕ ਆਪਾਂ ਬੜੀ ਵਧੀਆ ਦਵਾਈ ਦੀ ਗੱਲ ਕੀਤੀ ਸੀਗੀ, LDM ਹੈ ਜਿਹੜੀ, ਉਹ ਵੀ 100 ml ਸਵੇਰੇ ਸ਼ਾਮ ਦੇ ਸਕਦੇ ਹੋ। ਪਰ ਸਹੀ ਹੱਲ ਇਹ ਹੈ ਵੀ 4-5 ਮਹੀਨੇ ਤੱਕ ਕੱਟੀ ਵੱਛੀ ਦਾ, ਮਤਲਬ ਕਿ ਕੱਟੀ ਦਾ ਕੱਟੇ ਦਾ ਧਿਆਨ ਰੱਖੋ, ਤਾਂ ਕਿ ਉਹ ਜੇ ਸਾਹਮਣੇ ਰਹੂਗਾ ਤਾਂ ਮੱਝ ਦੁੱਧ ਲਾਉਂਦੀ ਰਹੂਗੀ। ਭਾਰਤ ਤੋਂ ਬਾਹਰ ਅਫਰੀਕਾ 'ਚ ਵੀ ਮੱਝਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ। ਅਫਰੀਕਾ 'ਚ ਵੀ ਵੱਡੀ ਸਮੱਸਿਆ ਮੱਝਾਂ ਦੀ, ਸਾਰੀ ਦੁਨੀਆ 'ਚ ਵੱਡੀ ਸਮੱਸਿਆ ਹੈ ਵੀ ਇਹ ਜਿਹੜਾ ਹੈਗਾ ਵੀ ਦੁੱਧੋਂ ਭੱਜ ਜਾਂਦੀਆਂ ਜਾਂ ਇੱਕ ਡੰਗ ਹੋ ਜਾਂਦੀਆਂ। ਸੋ ਜਦੋਂ ਅਨਸਰਦੇ ਨੂੰ ਹੋ ਜੇ, ਉਦੋਂ ਟੀਕਾ ਲਾਉਣ ਦਾ ਕੋਈ ਨੁਕਸਾਨ ਨਹੀਂ ਹੈਗਾ, ਪਰ ਕੋਸ਼ਿਸ਼ ਕਰੋ ਵੀ ਇਹਦੀ ਨਾ ਜ਼ਰੂਰਤ ਪਵੇ। ਪਰ ਜੇ ਕੋਈ ਇਦਾਂ ਕਹਿੰਦਾ ਵੀ ਟੀਕੇ ਵਾਲਾ ਦੁੱਧ ਹੈ, ਦੁੱਧ ਟੀਕੇ ਵਾਲਾ ਹੀ ਹੁੰਦਾ ਇਹ, ਕੋਈ ਵੀ ਦੁੱਧ ਬਿਨਾਂ ਟੀਕੇ ਤੋਂ ਨਹੀਂ ਉਤਰਦਾ ਹੈਗਾ। ਸੋ ਬਾਕੀ ਇਹ ਖੁਰਾਕੀ ਮਸਲੇ, ਜਿਵੇਂ ਮੈਂ ਦੱਸਿਆ ਵੀ ਮਿਨਰਲ ਮਿਕਸਚਰ ਹੈ, ਬਫਰ ਹੈ, ਲਾਈਵ ਯੀਸਟ ਹੈ, ਬਫਰ ਵਿਨੀਗਰ ਹੈ, ਠੀਕ ਹੈ ਜੀ। ਹੋਰ ਜਿਵੇਂ ਗੁੜ ਸ਼ੱਕਰ ਦੀ ਆਪਾਂ ਗੱਲ ਕੀਤੀ ਹੈ, ਬਾਈਪਾਸ ਫੈਟ ਹੈ, ਹਨਾ, ਠੰਡ ਤੋਂ ਬਚਾ ਕੇ ਰੱਖਣਾ, ਟੈਂਪਰੇਚਰ ਲੋ ਨਾ ਹੋਣ ਦੇਣਾ, ਲੋ ਟੈਂਪਰੇਚਰ ਨਾਲ ਬੜੀ ਜਲਦੀ ਦੁੱਧੋਂ ਭੱਜ ਜਾਂਦੇ ਆ ਪਸ਼ੂ, ਹਨਾ। ਇਹ ਸਾਰੀਆਂ ਚੀਜ਼ਾਂ ਕਰੋ। ਖੁਰਾਕੀ ਮਸਲੇ ਹੈ ਤੇ ਖੁਰਾਕ ਨਾਲ ਹੱਲ ਹੋਣਾ, ਦਵਾਈਆਂ ਨਾਲ ਨਹੀਂ ਹੱਲ ਹੋਣਾ। ਬਾਕੀ ਇਹ ਹੈ ਵੀ ਕੂੜ ਪ੍ਰਚਾਰ ਤੋਂ ਆਪ ਵੀ ਬਚੋ ਤੇ ਕੂੜ ਪ੍ਰਚਾਰ ਦਾ ਹਿੱਸਾ ਨਾ ਬਣੋ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।